ਮਜੀਠਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਤੋਂ ਬਾਅਦ ਹਸਪਤਾਲ 'ਚ ਦਾਖਲ ਦੋ ਹੋਰ ਨੌਜਵਾਨਾਂ ਦੀ ਮੌਤ। ਦੋਵਾਂ ਦੀ ਹਾਲਤ ਬਹੁਤ ਗੰਭੀਰ ਸੀ ਅਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ। ਜ਼ਹਿਰੀਲੀ ਸ਼ਰਾਬ ਪੀਣ ਕਾਰਨ ਹੁਣ ਤੱਕ 30 ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਾਂਜੀ ਤੁਹਾਡਾ ਨਾਮ ਤੇ ਕਿਹਦੀ ਡੈਥ ਹੋਈ ਹੈ? ਕਿਹੜਾ ਪਿੰਡ ਹੈ? ਮੇਰਾ ਨਾਮ ਬੱਗਾ ਸਿੰਘ ਹੈ। ਹਾਂ। ਜੀ ਭਰਾ ਹੈ ਮੇਰਾ ਜਿਹਦੀ ਡੈਥ ਹੋਈ ਹੈ। ਕਿਹੜਾ ਪਿੰਡ ਹੈ? ਸਾਰਚੂ। ਕਿੰਨੇ ਵਰ੍ਹੇ? 30 ਸਾਲ। ਕਦੋਂ ਸੱਚੇ दारू ਬਲ ਬੀਤੀ ਲਾਇ ਕਰ ਲਈ ਕਦੋਂ ਤੇ ਪੁੱਛਿਆ ਸੀ ਕੱਲ ਸ਼ਾਮੀ ਪੀ ਦਾਰੂ ਉਹਨੇ ਪੀ ਮਨ ਪਰਸੋ ਵੀ ਕੀਤੀ ਦਾਰੂ ਨੇ ਠੀਕ ਹੈ ਹਾਂ ਤੇ ਕੱਲ ਮੈਂ 6:30 ਵਜੇ ਘਰੇ ਗਿਆ ਕੰਮ ਤੋਂ ਤੇ ਉਸ ਤੋਂ ਬਾਅਦ ਮੈਂ ਘਰ ਜਾਗ ਲੰਮੇ ਪੈ ਗਿਆ ਘਰੇ ਠੀਕ ਠਾਕ ਹੀ ਮੈਨੂੰ ਲੱਗਦਾ ਠੀਕ ਠਾਕ ਉਹਨੇ ਸਵੇਰ ਤੋਂ ਉਲਟੀਆਂ ਕਰ ਰਿਆ ਤੇ ਇਹਨੇ ਮੈਨੂੰ ਦੱਸਿਆ ਨਹੀਂਗਾ ਤੋਂ ਬਾਅਦ ਅਈ ਮਨ ਲੋ ਵਿਚਾਰ ਕੋਈ ਨਾ ਪਤਾ ਲੱਗਾ ਮੈਨੂੰ ਵੀ ਉਲਟੀਆਂ ਕਰਨ ਡਿਆ ਉਸੇ ਟਾਈਮ ਮੈਂ ਕਿਸੇ ਮਤਰੀ ਗਿਆ ਲੈ ਗਿਆ ਜਿੱਥੋਂ ਨੇ ਸ਼ਰਾਬ ਪੀਤੀ ਸੀ ਤੇ 3 ਹਾਲ ਤੋਂ ਹੀ ਜਿਹੜਾ ਲੋਕ ਸੀਗਾ ਉਹ ਤਾਰੂ ਵੇਚਦਾ ਸਾਰੇ 3 ਹਾਲ ਤੋਂ ਹੀ ਪੀਂਦੇ ਸਾਰੇ ਉਹੀ ਹੈ ਹਾਂਜੀ ਹਾਂਜੀ ਉਸ ਤੋਂ ਬਾਅਦ ਉਹਨਾਂ 3 ਹਾਲ ਤੋਂ ਆਈ ਚੱਲ ਗਏ ਆ ਇਹ ਲੋਕ ਜਿੱਥੇ ਦਾ ਪ੍ਰਕਾਰ ਦਿੱਤਾ ਨੇ ਤੇ ਅਮ ਜਿੱਥੇ ਕਹਿੰਦੇ ਸਾਡੇ ਕੋਲ ਮਰੀਜ਼ ਜ਼ਿਆਦੇ ਉਹਨਾਂ ਫਿਰ ਇੱਥੇ ਦਾ ਪ੍ਰਕਾਰ ਵਿਆਹ ਤੇ ਹੋ ਚਲੇ 3-4 ਸਾਲ ਹੋ ਗਏ ਨੇ 3-4 ਸਾਲ ਹੋ ਗਏ ਕਿੰਨੇ ਬੱਚੇ ਹੋ ਗਏ ਬੱਚੇ ਤਿੰਨੇ ਆ ਇੱਕ ਪਤਕਾਰ ਵਾਲਾ ਇੱਕ ਮਾਨ ਵਾਲਾ ਉਹੀ ਸੀਗਾ ਮਾਨ ਵਾਲਾ ਉਹੀ ਸਾਰਾ ਕੰਮ ਇਹ ਤੇ ਤੁਹਾਡੇ ਦਾ ਪੈ ਕਰਦਾ ਛਰਾ ਵੀ ਮੰਗ ਕੀ ਕਰਦੇ ਪੁੱਛ ਸਕਦਾ ਮੰਗਦਾ ਹੀ ਉਹ ਕਰਦੇ ਆ ਬਸ ਚਲ ਬੱਚਿਆਂ ਵਾਸਤੇ ਕੋਈ ਨਾ ਕੋਈ ਸਹੂਲਤ ਮਿਲ ਜਾਵੇ ਨਾ ਹਾਂਜੀ ਕਾਰਵਾਈ ਹੋ ਜਿਹੜੇ ਜਿਹੜੇ दारू ਵੇਚਦੇ ਨੇ ਨਕਲੀ दारू ਕਾਰਵਾਈ ਤੇ ਹੋਣੀ ਚਾਹੀਦੀ ਹੁਣ ਮੰਨ ਲਓ 25 26 ਬੰਦੇ ਕਾਂਡੇ ਮਰ ਗਏ ਆ ਤੇ ਮੰਨ ਲਓ ਵੀ ਜੇ ਮੰਨ ਲਓ ਨਾ ਉਹਨਾਂ ਨੂੰ ਕੋਈ ਕਾਰਵਾਈ ਹੋਈ ਤੇ ਹੋਰ ਮਰਨਗੇ ਜੇ ਮੰਨ ਲਓ ਵੀ ਹੁਣ ਤੋਂ ਨੱਥ ਪਾਈ ਜਾਏ ਚੰਗੀ ਰਹਿਣਗੇ ਨਹੀਂ ਨਹੀਂ ਪੁਲਿਸ ਦੇ ਵਿੱਚ ਮੇਲੀ ਭੁਗਦੇ ਕਿਉਂਕਿ ਇਸ ਤਰ੍ਹਾਂ ਕੋਈ दारू ਵੇਚ ਨਹੀਂ ਸਕਦਾ ਵਿਹਾਵੇ ਦੇ ਪਾਕੇ ਫਾਇਲਿਆਂ ਦੇ ਬਾਅਦ ਨਹੀਂ ਸਰ ਐਦਾਂ ਕਹਿ ਨਹੀਂ ਸਕਦੇ ਕਿਉਂਕਿ ਮੰਨ ਲਓ ਕੋਈ ਨੂੰ ਪਤਾ ਹੀ ਨਹੀਂ ਜਦੋਂ ਕਿਆ ਕਿਉਂਕਿ ਮੈਂ ਦਰੂਖਦੀ ਪੀਤੀ ਨਹੀਂ ਮਗਰ ਮੇਰਾ ਭਰਾ ਛੋਟਾ ਹੋ ਤੇ ਬੜਾ ਦੇਖੋ ਬੜਾ ਤੜਫਦਾ ਰਿਹਾ ਮਰਦੀ ਆਨ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ ਸੀ ਤੇ ਨਹੀਂ ਪਰ ਗੱਲ ਬਣੀ ਬਾਈ ਕੀ ਨਾਮ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਮੇਰਾ ਮੌਤ ਹੈ ਮੇਰਾ ਪਿੰਡ ਭੰਗਵਾ ਆ ਪਿੰਡ ਭੰਗਵਾ ਤੋਂ ਮੇਰਾ ਛੋਟਾ ਬ੍ਰਦਰ ਹੈ ਸਹਿਬ ਸਿੰਘ ਜਿਨ੍ਹਾਂ ਦੀ ਮੌਤ ਹੋਈ ਆ ਇਹ ਮੌਤ ਦੀ ਬਹੁਤ ਹੀ ਦੁਖਦਾਈ ਘਟਨਾ ਆ ਕਿਉਂਕਿ ਉਹਨਾਂ ਦਾ ਛੋਟਾ ਜਿਹਾ ਪਰਿਵਾਰ ਹੈ ਦਿੱਲੀ ਦਿਹਾੜੀ ਮਜ਼ਦੂਰ ਆ ਉਹ ਦਿੱਲੀ ਕਮਾਉਂਦੇ ਸੀ ਤੇ ਦਿੱਲੀ ਘਰ ਲਿਆ ਕੇ ਖਾਂਦੇ ਸੀ ਉਹਨਾਂ ਦਾ ਮੌਤ ਹੋਣ ਦੇ ਕਾਰਨ ਬੜੀ ਦੁਖਦਾਈ ਹੋਈ ਆ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਮਾੜਾ ਕੰਮ ਹੋਇਆ ਤੇ ਉਹਨਾਂ ਦੇ ਨਾਲ ਇਸ ਕਰਕੇ ਚਾਹੁੰਦੇ ਆ ਕਿ ਇਸ ਟਾਈਮ ਅਸੀਂ ਗੁਰੂ ਨਾਨਕਾ ਹਸਪੀਟਲ ਦੇ ਵਿੱਚ ਖੜੇ ਆ ਉਹਨਾਂ ਦੀ ਮੌਤ ਹੋਈ ਆ ਤੇ ਡੈੱਡ ਬੋਡੀ ਉਹਨਾਂ ਦੀ ਜਿਹੜੀ ਆ ਇਸ ਟਾਈਮ ਪੋਸਟਮਾਰਟਮ ਦੇ ਵਿੱਚ ਲੱਗੀ ਆ ਜਿਨ੍ਹਾਂ ਦੀ ਪੋਸਟਮਾਰਟਮ ਆ ਤੇ ਡੈੱਡ ਬੋਡੀ ਜਾਣੀ ਆ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਜੋ ਨਸ਼ਿਆਂ ਵਿਰੁੱਧ ਜੁੱਦ ਚੱਲ ਰਿਹਾ ਹੈ ਉਹਦੇ ਨਾਲ ਜੋ ਸ਼ਰਾਬ ਜਲੀਲੀ ਸ਼ਰਾਬ ਪਿੰਡਾਂ ਦੇ ਵਿੱਚ ਵਿਕ ਰਹੀ ਆ ਇਹਦੇ ਉੱਤੇ ਵੀ ਥੱਲ ਪਾਈ ਜਾਵੇ ਜਿਹਦੇ ਨਾਲ ਨਸ਼ਿਆਂ ਦਾ ਰੋਕਥਾਮ ਲੱਗੇ ਤੇ ਜਨਤਾ ਜਿਹੜੀ ਐ ਸੌਖੀ ਹੋ ਸਗੀ ਸਾਡੇ ਪਿੰਡ ਦੇ ਵਿੱਚ ਹੁਣ ਤੱਕ ਕਿੰਨੀਆਂ ਮੋਤਾਂ ਹੋਈਆਂ ਜੈਲੀ ਸਾਡੇ ਪਿੰਡ ਦੇ ਵਿੱਚ ਭਗਵਾਨ ਦੇ ਵਿੱਚ 6 ਮੋਤਾਂ ਹੋ ਚੁੱਕੀਆਂ 6 6 ਤੋਂ ਵੱਧ ਕੇ ਹੋਰ ਅੰਕੜਾ ਵੀ 4-5 ਜਣੇ ਜਿਹੜੇ ਆ ਹਸਪੀਟਲ ਦੇ ਵਿੱਚ ਇਸ ਟਾਈਮ ਦਾਖਲ ਆਹ ਕ੍ਰਿਟੀਕਲ ਸੀਰੀਅਸ ਹੈ ਜੀ ਵੈਂਟੀਲੇਟਰ ਲੱਛਣ ਕੀ ਆਉਂਦੇ ਦਾ ਲੱਛਣ ਆਉਂਦੇ ਜੀ ਇਹਨਾਂ ਨੂੰ ਜਿੱਦਾਂ ਮਤਲਬ ਕਿ ਜਾਮ ਹੋ ਜਾਂਦਾ ਹੈ ਪਿਸ਼ਾਬ ਰੁਕ ਜਾਂਦਾ ਟਾਇਲਟ ਰੁਕ ਜਾਂਦੀ ਆ ਤੇ ਤਰੇਲੀਆਂ ਆਉਂਦੀਆਂ ਤੇ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਬੰਦ ਹੋ ਜਾਂਦੀ ਆ ਇਦੇ ਨਾਲ ਆ ਕੇ ਤੇ ਫਿਰ ਇਹ ਲੱਛਣ ਆਉਂਦੇ ਆ ਇਹਦੇ ਨਾਲ ਬੜੀ ਸੀਰੀਅਸ ਹੋ ਕੇ ਉਸ ਤੋਂ ਬਾਅਦ ਇਹ ਸਾਹ ਰੁਕ ਜਾਂਦਾ ਸਾਹ ਰੁਕਣ ਦੀ ਜਿਆਦਾ ਪ੍ਰੋਬਲਮ ਹੁੰਦੀ ਹੈ ਇਹਦੇ ਨਾਲ ਤੇ ਲੱਗਦਾ ਨਹੀਂ ਕਿ ਪੰਜਾਬ ਪੁਲਿਸ ਦੇ ਵਿੱਚ ਸ਼ੈਅ ਸੀਗੀ ਇਸ ਤਰ੍ਹਾਂ ਕੋਈ ਦਾਰੂ ਨਹੀਂ ਵੇਚ ਸਕਦਾ ਯਾਪੁਰਸ ਨੇ ਤੇ ਆਪਣਾ ਜੋਰ ਲਾਉਂਦੀ ਹੈ ਕਿ ਸ਼ਰਾਬ ਨਾ ਵੇਚਣ ਫਿਰ ਵੀ ਦੁਨੀਆ ਲੋਕ ਲੋਕ ਕੇ ਵੇਚਦੀ ਰਹਿੰਦੀ ਆ ਤੇ ਦੁਨੀਆ ਇਸ ਚੀਜ਼ ਤੋਂ ਨਹੀਂ ਟਲਦੀ ਇਹਦੇ ਤੇ ਅਸੀਂ ਹੋਰ ਪੂਰ ਜੋਰ ਅਪੀਲ ਕਰਾਂਗੇ ਸਰਕਾਰ ਨੂੰ ਵੀ ਪ੍ਰਸ਼ਾਸਨ ਨੂੰ ਵੀ ਪੰਜਾਬ ਪੁਲਿਸ ਨੂੰ ਵੀ ਕਿ ਜੋ ਵੀ ਲੋਕ ਸ਼ਰਾਬ ਵੇਚਦੇ ਜਾਂ ਕੋਈ ਨਸ਼ਾ ਵੇਚਦੇ ਉਨ੍ਹਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ ਉਹਨਾਂ ਨਾਲ ਅੱਗੇ ਹੋਰ ਕਿਸੇ ਦੀ ਇਹ ਦੁਰਘਟਨਾ ਕੇਹੇ ਦਾ ਕਾਰਨ ਨਾ ਬਰਵਾ ਦੋ